ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਜਿਲ੍ਹਾ ਪਰਿਸ਼ਦ ਅਤੇ ਬਲਾਕ ਸੰਮਤੀ ਦੀਆਂ ਚੋਣਾਂ ਨੂੰ ਲੈ ਕੇ ਸੂਬੇ ਭਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ, ਤਾਂ ਬਠਿੰਡਾ ਦੇ ਵਿੱਚ ਵੱਖ-ਵੱਖ ਪਾਰਟੀ ਦੇ ਉਮੀਦਵਾਰਾਂ ਦੇ ਵੱਲੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਬਠਿੰਡਾ ਦੇ ਮਿਨੀ ਸਕੱਤਰੇਤ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਵੱਲੋਂ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ, ਤਾਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਵੀ ਉਮੀਦਵਾਰ ਦੇ ਨਾਮਜ਼ਦਗੀ ਪੱਤਰ ਦਾਖਲ ਕਰਵਾਏ ਗਏ। ਭਾਜਪਾ ਆਗੂ ਦਿਆਲ ਸਿੰਘ ਸੋਢੀ ਦੇ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਗਿਆ ਕਿ ਭਾਰਤੀ ਜਨਤਾ ਪਾਰਟੀ ਆਪਣੇ ਚੋਣ ਨਿਸ਼ਾਨ ਤੇ ਉਮੀਦਵਾਰ ਉਤਾਰ ਰਹੀ ਹੈ ਤੇ ਇਸੇ ਤਰ੍ਹਾਂ ਬਠਿੰਡਾ ਦੇ ਵਿੱਚ ਵੀ ਭਾਰਤੀ ਜਨਤਾ ਪਾਰਟੀ ਨੇ ਆਪਣੇ ਚੋਣ ਨਿਸ਼ਾਨ ਤੇ ਉਮੀਦਵਾਰ ਉਤਾਰਿਆ।
ਹਾਂਜੀ ਸੋਢੀ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਜਿਹੜਾ ਫਾਰਮ ਭਰਨਾ?
ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਆਪਣੇ ਸਿੰਬਲ ਤੇ ਲੜ ਰਹੇ ਹਾਂ ਔਰ ਪਾਰਟੀ ਇਕੱਲੇ ਲੜ ਰਹੀ ਹੈ। ਔਰ ਸਾਡੇ ਜਿਹੜਾ ਹੈਗਾ ਜੋਧਪੁਰ ਪਾਖਰ ਤੋਂ ਬਲਕੌਰ ਸਿੰਘ ਜੀ ਔਰ ਸਰੀਏ ਵਾਲੇ ਜ਼ੋਨ ਤੋਂ ਸਵਰਨ ਸਿੰਘ ਜੀ, ਇਹ ਸਾਡੇ ਦੋ ਉਮੀਦਵਾਰ ਨੇ ਜਿਨ੍ਹਾਂ ਦੇ ਕਾਗਜ਼ ਤਿਆਰ ਹੋ ਗਏ ਨੇ। ਔਰ ਜ਼ਿਲ੍ਹਾ ਪ੍ਰਧਾਨ ਸਰਦਾਰ ਗੁਰਪ੍ਰੀਤ ਸਿੰਘ ਮਲੂਕਾ ਜੀ ਦੀ ਅਗਵਾਈ ਦੇ ਹੇਠ ਜ਼ਿਲ੍ਹਾ ਬਠਿੰਡਾ ਦਿਹਾਤੀ ਦੇ ਵਿੱਚ ਵਿਧਾਨ ਸਭਾ ਤਿੰਨ ਪੈਂਦੀਆਂ, ਮੌੜ, ਆਪਣਾ ਰਾਮਪੁਰਾ ਔਰ ਤਲਵੰਡੀ ਸਾਬੋ। ਤਿੰਨਾਂ ਦੇ ਵਿੱਚ ਜਿੰਨੇ ਜ਼ਿਲ੍ਹਾ ਪਰਿਸ਼ਦ ਦੇ ਸਾਡੇ ਕੈਂਡੀਡੇਟ ਆ, ਉਹ ਵੀ ਤਿਆਰ ਹੋ ਚੁੱਕੇ ਆ, ਆ ਪਿੱਛੇ ਫਾਈਲਾਂ ਲੈ ਕੇ ਆ ਰਹੇ ਨੇ। ਔਰ ਬਲਾਕ ਸੰਮਤੀ ਵੀ ਲਗਭਗ ਅਸੀਂ 90 ਤੋਂ 95% ਸਾਡੇ ਕੈਂਡੀਡੇਟ ਹੈ ਜਿਹੜੇ ਉਹ ਤਿਆਰ ਹੋ ਕੇ ਅੱਜ ਜਿਹੜੇ ਹੈਗੇ ਆ ਆਪਣੇ ਕਾਗਜ਼ ਪੱਤਰ ਭਰ ਰਹੇ ਆ। ਸੋ ਅੱਜ ਜਿਹੜੇ ਸਾਡੇ ਦੋ ਇਹ ਜ਼ੋਨ ਹੈ, ਉਹਨਾਂ ਦੇ ਅਸੀਂ ਫਾਰਮ ਭਰਨ ਆਏ ਆ ਔਰ ਭਾਰਤੀ ਜਨਤਾ ਪਾਰਟੀ ਦੇ ਸਾਰੇ ਕੈਂਡੀਡੇਟ ਤਿਆਰ ਨੇ। ਔਰ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ ਜੋ ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ ਹੈ, ਜੋ ਪੰਜਾਬ ਦੇ ਵਾਸੀ ਚਾਹੁੰਦੇ ਆ ਕਿ ਪੰਜਾਬ ਦੇ ਵਿੱਚ ਪੰਜਾਬ ਦਾ ਭਲਾ ਕਰਨ ਲਈ ਬੀਜੇਪੀ ਦੀ ਸਰਕਾਰ ਬਣੇ, ਤੇ ਮੈਂ ਸਮਝਦਾ ਕਿ ਉਹਦਾ ਜਿਹੜਾ ਰਿਜ਼ਲਟ ਹੈ ਇਹ ਬਲਾਕ ਸੰਮਤੀ ਦੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਦੇਖਣ ਨੂੰ ਮਿਲ ਜਾਣਾ ਹੈ। ਤੇ ਅੱਜ ਅਸੀਂ ਇਹਨਾਂ ਦੇ ਕਾਗਜ਼ ਵਗੈਰਾ ਜਿਹੜੇ ਹੈਗੇ ਪੱਤਰ ਭਰਨ ਆਏ ਹਾਂ।